ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਬਲਰਾਜ ਸਿੰਘ ਢਿੱਲੋਂ ਬਾਈ ਦੇ ਘਰੋਂ ਆ, ਪਿੰਡ ghungrana ਵੀਰੇ ਇਹਨਾਂ ਦਾ, ਤੇ ਜ਼ਿਲ੍ਹਾ ਵੀ ਇਹਨਾਂ ਨੂੰ ਲੁਧਿਆਣਾ ਪੈ ਜਾਂਦਾ, ਤਹਿਸੀਲ ਵੀ ਇਹਨਾਂ ਨੂੰ ਲੁਧਿਆਣਾ ਪੈ ਜਾਂਦੀ ਆ। ਤੇ ਜੋ ਤੁਸੀਂ ਵੀਰੇ ਸਾਹਮਣੇ ਇਸ ਟਾਈਮ ਸਕਰੀਨ ਤੇ ਨਗ ਦੇਖ ਰਹੇ ਹੋ ਵੀਰੇ, ਵੀਰੇ ਚੌਥਾ ਸੂਆ ਮੱਝ ਨੇ ਸੂਣਾ, ਤੀਜੇ ਸੂਏ ਵੀਰੇ ਨੇ ਚੌਦਾਂ ਲੀਟਰ ਦੁੱਧ ਦਾ ਰਿਕਾਰਡ ਆ ਇਹਦਾ। ਮੂੰਹ ਮੱਥੇ ਹੀ ਵੇਖ ਸਕਦੇ ਹੋ ਵੀਰੇ, ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ ਵੀਰੇ। ਤੇ ਪੰਜ ਸੱਤ ਦਿਨਾਂ ਦੀ ਵੀਰੇ ਹਜੇ ਕੱਚੀ ਆ ਮੱਝ, ਜੋ ਤੁਸੀਂ ਇਸ ਟਾਈਮ ਸਾਹਮਣੇ ਸਕਰੀਨ ਤੇ ਵੇਖ ਰਹੇ ਹੋ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਅੱਗੇ ਜਾਣਕਾਰੀ ਲੈ ਸਕਦੇ ਹੋ। ਹਵਾਨਾ ਦੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ ਬਾਈ। ਤੋਰਾ ਦੇਖ ਸਕਦੇ ਹੋ ਵੀਰੇ ਤੁਸੀਂ ਮੱਝ ਦਾ। ਘੁੰਗਰਾਣੇ ਪਿੰਡ ਤੋਂ ਵੀਡੀਓ ਬਣ ਰਹੀ ਹੈ ਬਾਈ ਇਹ। ਹਵਾਨਾ ਤੁਸੀਂ ਵੇਖ ਸਕਦੇ ਹੋ, ਪੰਜ ਸੱਤ ਦਿਨਾਂ ਦੀ ਵੀਰੇ ਹਜੇ ਕੱਚੀ ਆ, ਚੌਦਾਂ ਲੀਟਰ ਦੁੱਧ ਦਾ ਰਿਕਾਰਡ ਹੈ। ਤੇ ਜੋ ਬਾਈ ਜੀ ਇਹਦੀ ਡਿਮਾਂਡ ਕਰਦੇ ਆ ਉਹ ਪਚਾਸੀ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ, ਮੌਕੇ ਤੇ ਪੂਰਾ ਮਾਨਤਾਨ ਕੀਤਾ ਜਾਊਗਾ। ਜੋ ਵੀ ਕਿਸੇ ਭਰਾ ਨੂੰ ਇਹ ਮੱਝ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਹਵਾਨਾ ਬਹੁਤ ਸਾਫ਼ ਆ ਵੀਰੇ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਪਿੱਠ ਪੁੜੇ ਦੀ ਚੰਗੀ ਆ ਵੀਰੇ ਮੱਝ। ਤੇ ਜੇ ਕਿਸੇ ਭਰਾ ਨੂੰ ਇਹ ਮੱਝ ਚੰਗੀ ਲੱਗਦੀ ਆ ਤੇ ਵੀਰੇ ਜ਼ਰੂਰ ਬਾਈ ਨਾਲ ਗੱਲਬਾਤ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ।